पिछे पुछा ची माला कंदा थोरो पिछोलो पिछो पिछो ਹੋਰੀ ਮਾਰੋ ਹਾਏ ਹਾਏ ਰੇਸਿਆਪਾ ਹਾਏ ਹਾਏ ਰੇਸਿਆਪਾ ਹਾਏ ਹਾਏ ਭਗਤ ਮਾਰੋ ਹਾਏ ਹਾਏ ਪਾਰਤੋ ਗੁਰਦਾਤਾ ਹਾਏ ਹਾਏ ਰੇਸਿਆਪਾ ਹਾਏ ਹਾਏ ਰੋਬਾ ਜੀ ਇਹ ਲਗਾਮ ਤੇ ਜੰਮੂ ਕਸਬੇ ਵਿੱਚ ਜੋ ਵੀ ਹੋਇਆ ਸਾਰਾ ਗੇਸ਼ੇਰੇ ਨੇ ਜਿਨੀਆਂ ਖੇਦੀ ਕਰੇ ਉਨੀ ਹੀ ਜਾਨੀ ਸਾਰਿਆਂ ਨੂੰ ਬੜਾ ਦੁੱਖ ਆ ਮਾਰੇ ਜਾਂਦੇ ਹੱਤਿਆਰੋਂ ਜੋ ਚੁਣ ਕੇ ਹਿੰਦੂ ਪੁੱਛ ਕੇ ਉਹਨਾਂ ਨੂੰ ਮਾਰਿਆ ਗਿਆ ਬਾਕੀ ਸਾਡੇ ਛੋਟੇ ਛੱਡੇ ਦੇ ਸਾਰੇ ਸ਼ਹਿਰ ਨੇ ਸਾਡਾ ਸਾਥ ਦਿੱਤਾ ਸਾਰੇ ਸ਼ਹਿਰ ਦਾ ਬਹੁਤ-ਬਹੁਤ ਧੰਨਵਾਦ ਬਾਕੀ ਅਸੀਂ ਆਸਾ ਰੱਖਦੇ ਆ ਅੱਜ ਵੀ ਬਾਜ਼ਾਰ ਵਾਲੇ ਆਪਣੇ ਆਪ ਨੂੰ ਸੰਭਾਲ ਲੈਣ ਤੇ ਖਰੇ ਰੋਗੇ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਕਰੇ ਵੀਰ ਬਜਰੰਗਾ ਜੋ ਵੀ ਮੰਦਭਾਗੀ ਘਟਨਾ ਜੰਮੂ ਕਸ਼ਮੀਰ ਦੇ ਵਿੱਚ ਘਟੀ ਆ ਸਾਡੇ ਸਾਰੇ ਸ਼ਹਿਰ ਨਿਵਾਸੀ ਸਾਰੇ ਸਮਾਜਿਕ ਸੰਸਥਾਵਾਂ ਇਸ ਚੀਜ਼ ਦਾ ਵਿਰੋਧ ਕਰਦੀਆਂ ਨੇ ਸਰਕਾਰ ਤੋਂ ਮੰਗ ਕਰਦੀਆਂ ਨੇ ਜਿਨ੍ਹਾਂ ਵੀ ਅਤਵਾਦੀਆਂ ਨੇ ਇੱਥੇ ਚੁੰਨ-ਚੁੰਨ ਕੇ ਬੰਦੇ ਮਾਰੇ ਆ ਉਹਨਾਂ ਨੂੰ ਸਰੇਮ ਤੌਰ 'ਤੇ ਖੜੇ ਰਕੇ ਗੋਲੀ ਮਾਰ ਦੇਣੀ ਚਾਹੀਦੀ ਆ ਤਾਂਕਿ ਕੋਈ ਵੀ ਅਤਵਾਦੀ ਦੁਬਾਰਾ ਹਰਕਤ ਕਰਨ ਦੀ ਨਾ ਸੋਚੇ ਔਰ ਦੂਜਾ ਅਸੀਂ ਜਿੰਨੇ ਸ਼ਹਿਰ ਨਿਵਾਸੀ ਆ ਫਗਵਾੜਾ ਨਿਵਾਸੀ ਆ ਇਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇੱਕ ਨਿੱਕੇ ਜਿਹੇ ਸੱਦੇ ਤੇ ਇਸ ਦੁੱਖ ਦੀ ਘੜੀ ਵਿੱਚ ਸਾਡਾ ਸਾਥ ਦਿੰਦੇ ਹੋਏ ਅੱਜ ਆਪਣਾ ਸਾਰਾ ਕੰਮਕਾਜ ਦੁਕਾਨਾਂ ਬਾਜ਼ਾਰ ਬੰਦ ਕੀਤਾ ਆ ਔਰ ਅਸੀਂ ਆਸ਼ਾ ਕਰਦੇ ਆਂ ਵੀ ਇਹ ਸਾਰੇ ਜਾਨੇ ਹੀ ਸਾਡੇ ਨਾਲ ਇਦਾਂ ਹੀ ਕੰਦੇ ਨਾਲ ਕੰਦਾ ਮਲਾ ਕੇ ਚੱਲਣ ਔਰ ਪ੍ਰਸ਼ਾਸਨ ਨੂੰ ਅਸੀਂ ਇਹ ਮੰਗ ਕਰਦੇ ਆਂ ਜੋ ਵੀ ਲੋਗ ਇਹ ਆਤਮਤ ਫਲਾਉਂਦੇ ਆ ਧਰਮ ਦੇ ਲੜਾਈ ਕਰਾਉਂਦੇ ਆ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੈ ਸ਼੍ਰੀ ਰਾਮ ਜੈ ਜੈਕਾਰਾ ਓਹ ਹਾਂ ਜੀ ਜੈਕਾਰਾ ਏ ਵੀਰ ਮਜਰੰਗੇ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ वेलकम जम्मू कश्मीर ਦੇ ਵਿੱਚ ਜੋ ਅੱਤਵਾਦੀਆਂ ਨੇ ਹਮਲਾ ਕੀਤਾ ਉਹਦੇ ਵਿੱਚ ਸਾਡੇ ਭਰਾ ਜਿਹੜੇ ਸ਼ਹੀਦ ਹੋਏ ਆ ਜਿਨ੍ਹਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ ਆ ਅਸੀਂ ਉਹਦੀ ਕੜੀ ਨਿੰਦਾ ਕਰਦੇ ਆ ਤੇ ਸਰਕਾਰ ਤੋਂ ਅਪੀਲ ਕਰਦੇ ਆ ਕਿ ਉਹ ਜਿਹੜੇ ਅੱਤਵਾਦੀ ਸੀ ਉਹਨਾਂ ਨੂੰ ਜਲਦੋਂ ਜਲਦ ਚੌਂਕ ਦੇ ਫੜ ਕੇ ਚੌਂਕ ਦੇ ਵਿੱਚ ਫਾਂਸੀ ਦੇਣੀ ਚਾਹੀਦੀ ਹੈ ਉਹਨਾਂ ਨੂੰ ਜੇਲ੍ਹਾਂ 'ਚ ਰੱਖਣ ਦੀ ਲੋੜ ਨਹੀਂ ਉਹਨਾਂ ਨੂੰ ਪਾੜਨ ਦੀ ਲੋੜ ਨਹੀਂ ਹੈਗੀ ਅੱਜ ਪੂਰਾ ਫਗਵਾੜਾ ਇਹ ਪੂਰਾ ਸੰਪੂਰਨ ਬੰਦ ਰਿਹਾ ਅਸੀਂ ਸ਼ਹਿਰ ਵਾਸੀ ਤੇ ਦੁਕਾਨਦਾਰੇ ਲੋਕਾਂ ਨਾਲ ਬਹੁਤ-ਬਹੁਤ ਧੰਨਵਾਦ ਕਰ ਰਹੇ ਆ ਔਰ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਇਕਜਟ ਹੋ ਜਾਓ ਹਜੇ ਵੀ ਹੋ ਜਾਓ ਕੱਲ ਇਦਾਂ ਦਾ ਮੌਕਾ ਆਣਾ ਤੁਹਾਡੇ ਘਰਾਂ 'ਚ ਬੜੂਗੇ ਔਰ ਆ ਦੁਕਾਨਦਾਰਾਂ ਵਾਲਿਆਂ ਨੂੰ ਮੈਂ ਕਹਿਣਾ ਚਾਹਨਾ ਸ਼ਹਿਰ ਤੇ ਹਰ ਸ਼ਹਿਰ ਦੇ ਵਿੱਚ ਇੱਕ ਕਹਿਣਾ ਜਾਨਾ ਜੇ ਨੂੰ ਵੀ ਤੁਸੀਂ ਦੁਕਾਨ ਦੇਣੀ ਆ ਉਹਦਾ ਪਤਾ ਕਰ ਲਓ ਕਿੱਥੋਂ ਆਇਆ ਆ ਇਹ ਬਾਹਰੋਂ ਤੁਹਾਡੇ ਘਰਾਂ 'ਚ ਉਹਨਾਂ ਨੇ ਕਬਜ਼ੇ ਕਰਨੇ ਆ ਇਹ ਚੇਤਾਵਨੀ ਦੇ ਰਿਹਾ ਮੈਂ ਸਾਰੇ ਪ੍ਰਸ਼ਾਸਨ ਨੂੰ ਵੀ ਵਿੱਚ ਹੀ ਆ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ